ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਮਲੋਟ ਦੇ ਇੱਕ ਪਿੰਡ ਦੇ ਵਿੱਚ ਤੇ ਟਾਈਮ ਹੋ ਗਿਆ ਇਸ ਟਾਈਮ 6 ਵੱਜ ਗਏ ਹੈਗੇ ਤੇ ਅਸੀਂ ਸੁਬਾਹ ਤੁਰੇ ਸੀਗੇ 2:30 ਵਜੇ ਤੇ ਰਾਤੀ ਹਰਿਆਣੇ ਤੋਂ ਅਸੀਂ ਪਹੁੰਚੇ ਹਾਂ 12, 12:30 ਦੇ ਕਰੀਬ ਪਹੁੰਚੇ ਅਸੀਂ ਬਾਘੇ ਪੁਰਾਣੇ। ਤੇ ਸੁਬਾਹ ਫਿਰ 2:30 ਵਜੇ ਅਸੀਂ ਤੁਰੇ ਤੇ ਇੱਥੇ ਅਸੀਂ ਪਹੁੰਚ ਗਏ 5, 5:15 ਦੇ ਵਿੱਚ ਵਿੱਚ। ਤੇ ਹੁਣ ਅਸੀਂ ਤਿਆਰ ਆ, 6 ਵੱਜ ਚੁੱਕੇ ਆ ਤੇ ਇਹਨਾਂ ਦੀ ਬਰਾਤ ਜਾਣੀ ਆ ਸਭ ਤੋਂ ਦੂਰ, 4 ਘੰਟਾ ਰਸਤਾ ਅੰਮ੍ਰਿਤਸਰ ਸਾਹਿਬ। ਤੇ ਮੁੰਡੇ ਤਿਆਰ ਆ, ਮੁੰਡੇ ਇੱਧਰ ਬੈਠੇ ਤਿਆਰ ਆ। ਤੇ ਕਰਨ ਦੇ ਬਸ ਉਹੀ ਕੰਮ, ਜਦੋਂ ਮੈਂ ਬਲੌਗ ਸ਼ੁਰੂ ਕਰਦਾ ਕਰਨ ਦੀ ਤਾਂ ਪੱਗ ਬੰਨ੍ਹਣ ਵਾਲੀ ਹੁੰਦੀ, ਅੱਜ ਤੱਕ ਕੁੜਤਾ ਵੀ ਨਹੀਂ ਪਾਇਆ ਕਰਨ ਨੇ। ਚੱਲ ਕੋਈ ਗੱਲ ਨਹੀਂ, ਮਾਫ ਕਰ ਦਿੰਦੇ ਆ ਮੁੰਡੇ ਨੂੰ, ਬੱਚੀ ਆ ਹਜੇ। ਤੇ ਇੱਧਰ ਬਾਈ ਜੀ ਦਾ ਕੈਂਠਾ ਦੇਖ ਲਓ। ਹਾਂ ਹੁਸਨੇ।
ਕੀ ਹਾਲ ਆ ਜੀ? ਲਓ ਠੀਕ ਆ।
ਹਾਲ ਤਾਂ ਠੀਕ ਆ, ਸਿਆਣਾ ਬੈਣਾ ਹੈਗਾ, ਕੈਂਠਾ ਤਾਂ ਸਹੀ ਕਰ ਲਾਦਾ ਭਰਾਵਾ।
ਕਰਦੇ ਆ ਬਈ, ਹਿੰਮਤ ਹੀ ਹੈ ਨਹੀਂ।
ਇੱਧਰ ਮੁੰਡੇ ਵੇਖੀ ਨੇ ਵੀਡੀਓ ਤਿਆਰ ਹੋ ਕੇ।
ਸਰੀਰ ਤਾਂ ਟੁੱਟਿਆ ਪਿਆ।
ਸਰੀਰ ਟੁੱਟਿਆ ਪਿਆ, ਨਸ਼ੇ ਪੱਤੇ ਦੀ ਘਾਟ ਆ। ਠੀਕ ਆ।
ਨੀਂਦਰੇ ਨੇ ਮਾਰਿਆ ਪਿਆ, ਸੁੱਤੇ ਹੀ ਨਹੀਂ।
ਨਹੀਂ, ਇਹ ਤਾਂ ਗੱਲ ਹੈ। ਚੱਲ ਕੋਈ ਨਹੀਂ ਯਾਰ, ਇਹੀ ਤਾਂ ਮਿਹਨਤ ਆ ਗਈ। ਆਹੀ ਆ 4 ਦਿਨ, ਉਦੋਂ ਬਾਅਦ ਤਾਂ ਗਰਮੀਆਂ ਦੇ ਵਿੱਚ ਪੈਣਾ ਹੀ ਆ।
ਸਹੀ ਗੱਲ ਆ, ਸਹੀ ਗੱਲ ਆ। ਫਿਰ ਤਾਂ ਸੌਂ ਸੌਂ ਕੇ ਦਿਨ ਹੀ ਕੱਢਣੇ ਆ।
ਸਹੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ ਜਣੇ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦਾ ਪ੍ਰੋਗਰਾਮ ਫਿਰ।
ਪਾਦੇ ਪਾਦੇ ਨੀ ਸਲਾਈਆਂ ਰਸ ਭਰੀਆਂ, ਓ ਪਾਦੇ ਪਾਦੇ ਨੀ ਸਲਾਈਆਂ ਰਸ ਭਰੀਆਂ, ਜਾਂਦੀ ਚੜ੍ਹਿਆ।
ਓ ਦੇ ਜਾ, ਦੇ ਜਾ ਵੇ ਮੈਨੂੰ ਵੱਢਣ ਲਵਾਈ। ਓ ਦੇ ਜਾ, ਦੇ ਜਾ ਵੇ ਮੈਨੂੰ ਵੱਢਣ ਲਵਾਈ ਓਏ। ਓ ਬੱਲੇ। ਓ ਬੱਲੇ। ਬੱਲੇ ਬੱਲੇ ਨੀ ਬਾਬਾ ਨਨਕਾਣੇ ਵਾਲਿਆ। ਓ ਸ਼ਾਬਾ ਸ਼ਾਬਾ ਵੀ ਬਾਬਾ ਨਨਕਾਣੇ ਵਾਲਿਆ। ਓਏ ਉੱਚੇ ਦਿਸਣ ਦੁਆਰੇ ਤੇਰੇ, ਓਏ ਉੱਚੇ ਦਿਸਣ ਦੁਆਰੇ ਤੇਰੇ, ਨਨਕਾਣੇ ਵਾਲਿਆ।
ਲੋ ਵੀ ਬਰਾਤ ਚੜ੍ਹਾ ਕੇ ਹੁਣ ਮੁੰਡੇ ਛਕ ਰਹੇ ਆ ਲੰਗਰ।
ਉਹੀ ਤਾਂ ਗੱਲ ਆ, ਮੈਂ ਐਂ ਕਰਦਾ।
ਤੇ ਇਧਰ ਭੈਣ ਕਹਿੰਦੀ ਮੈਂ ਕੱਲੀ ਸੀਗੀ ਤੇ ਉਹਦੇ ਨਾਲ, ਭੈਣ ਦੇ ਨਾਲ ਰੋਟੀਆਂ ਲਵਾ ਰਹੇ ਆ ਅਸੀਂ। ਤੇ ਇਧਰ ਆ ਦੇਖ ਖੜੇ ਆ, ਵੇਖੀ ਜਾਂਦੇ ਵੀ ਕਦੋਂ ਲਹਿਣਗੀਆਂ ਤੇ ਕਦੋਂ ਮੂੰਹ 'ਚ ਪੈਣਗੀਆਂ।
ਬਾਂਦਰਾਂ ਵਾਂਗੂ ਝਾਕਦੇ
ਆ। ਬਲਵਿੰਦਰ ਸਰ ਕਿੱਧਰ ਗਿਆ?
ਆ ਕਾਹਦੇ ਹੱਥ
ਓਏ ਹੱਥ ਧੋ ਕੇ ਆ ਕਰਨ ਪਹਿਲਾਂ।
ਬਾਈ ਜੀ, ਹੱਥ ਧੋ ਕੇ ਆਂਦੇ ਤਾਂ।
ਹੁਣੇ ਤਾਂ ਨੱਕ 'ਚ ਮਾਰੀ ਜਾਂਦਾ ਸੀ, ਮੈਂ ਵੇਖਿਆ ਤੈਨੂੰ।
ਕਿੱਥੇ ਪੈਣੇ? ਲੈ ਪਾ ਨੀ ਤੂੰ, ਮੈਂ ਇੱਧਰ ਥੱਲਣਾ।
ਰਾੜ, ਰਾੜ ਸਮਾਰ ਕੇ ਰਾੜ ਮਣੀ।
ਓਏ ਰਾੜ ਤਾਂ
ਓਏ ਆਹ ਚਲਾਓ ਯਾਰ, ਉਹ ਤੇ ਰੜੂਗੀ।
ਉਹ ਤਵੀ ਗਰਮ ਹੋਣ ਦੇ ਮਾੜੀ, ਤਵੀ ਗਰਮ ਹੋਣ ਦੇ ਪੁੱਤਰੋ।
ਭਰਾਵਾ, ਉਹ ਚਲਾਉਣ ਦੇ ਮਾਤਾ ਨੂੰ, ਉਹ ਵੇਖੀਂ, ਵੇਖੀਂ, ਉਹ ਤੇ ਬਣਦੀ ਗੱਲ।
ਚੱਕ ਇੱਧਰ ਫੜ।
ਓਏ ਮਾੜੀ ਚੱਕੋ।
ਨਹੀਂ, ਅੱਗ ਤਾਂ ਚੱਲੀ ਜਾਂਦੀ ਜੀ ਵਧੀਆ, ਅੱਗ ਤਾਂ ਪੂਰੀ ਫੁੱਲ ਆ ਜੀ। ਦੋਵੇਂ ਭੱਠੀਆਂ ਚੱਲੀ ਜਾਂਦੀਆਂ ਮਾਤਾ ਵਧੀਆ।
ਨਹੀਂ, ਉਹ ਤੇ ਬਾਹਲੀ ਛੇਤੀ ਬਣਦੀ ਰੋਟੀ।
ਅੱਛਾ, ਉਹ ਵੀ ਚਲਾਉਣੀ ਆ। ਠੀਕ ਆ।
ਮਾਤਾ ਉਰਲੇ ਪਾਸੇ ਨੂੰ ਛੱਡ ਲਾ।
ਉਹ ਤਾਂ ਕੰਮ ਹੀ ਇਹ ਆ।
ਚੱਲ ਪਈ, ਚੱਲ ਪਈ, ਉਹ ਆਉਣ ਲੱਗਾ ਸੇਕ। ਨਹੀਂ, ਉਹ ਤਾਂ ਉਹ ਦੂਜਾ ਯਾਰ।
ਨਹੀਂ ਚੱਲੀ।
ਕਿ ਚੱਲ ਪਈ?
ਵੱਟੇ ਰੱਖ ਕੇ ਉਹ ਕਰਨ ਵਾਲਾ ਬਾਈ ਜੀ।
ਉਹ ਚੱਲ ਪਈ। ਉਹ ਸਿਰਾ ਲੈ ਮਾਤਾ।
ਠਰਿਆ ਪਿਆ ਸਿਲੰਡਰ।
ਹਾਂਜੀ, ਉਹ ਵੇਲੇ।
ਤੇਰੀ ਚਾਹ ਕਿੱਥੇ?
ਉਹ ਵੀ। ਤੇਰੀ ਚਾਹ 'ਚ ਮਲਾਈ ਜਿਹੀ ਹੋ ਰਹੀ ਆ।
ਤੇ ਫੇਰ ਕੀ ਐ, ਤੂੰ ਪੀ ਕਾਹਤੋਂ ਲਈ?
ਮੈਂ ਪੀਤੀ ਨਹੀਂ, ਤੈਨੂੰ ਤਾਂ ਹੁਣ ਖਿੱਚੀ ਜਾਣੀ ਸੀਗੀ।
ਚਾਹ ਬਣਾ ਲਈ।
ਮੰਜਾ ਲਿਆਓ ਇੱਥੇ ਡਾਹ।
ਦੇਖ ਨੀਤ ਮਾੜੀ ਇਹਨਾਂ ਦੀ।
ਮੰਜੇ ਮੰਜੇ ਡਾਹੋ ਪਤਾ ਨੂੰ।
ਮੰਜੇ ਦੀ ਲੋੜ ਹੀ ਨਹੀਂ, ਇੱਕ ਦਾਲੇ ਬੈਠੇ ਚੌਕੜੀ ਮਾਰੀ ਮੁੰਡੇ। ਨਹੀਂ, ਚਾਹ ਗਰਮ ਕਰਨ ਵਾਲੀ ਹੈ ਬੇਟਾ। ਜਾ ਇਧਰ, ਚਾਹ ਗਰਮ ਕਰਨਗੇ।
ਦੁੱਧ ਥੋੜਾ ਜਿਹਾ ਉਹਨੂੰ ਆ ਪਾਵੇ ਵੇ। ਨਹੀਂ, ਸੰਦੀਪ ਆ ਗਈ। ਸੰਦੀਪ ਆ ਗਈ ਤੇ ਮੈਂ ਬਾਲ ਕੇ ਆਈ ਹਾਂ, ਥੋੜੀ ਜਿਹੀ ਧਰ ਕੇ ਆਈ ਹਾਂ ਚਾਹ। ਆ ਪੁੱਤ ਠੱਲੀ ਮੈਂ 1 ਮਿੰਟ।
ਲੈ ਮੈਂ ਰਾੜ੍ਹਦਾ ਮਣੀ, ਮਣੀ ਮੈਂ ਰਾੜ੍ਹਦਾ। ਲੋ ਵੀ ਰੋਟੀਆਂ ਲੈ ਰਹੀਆਂ ਤੇ ਮੈਂ ਬਾਲ ਰਿਹਾ ਗਾ। ਠੀਕ ਆ। ਤੇ ਇਧਰ ਮਣੀ ਵੀ ਨਿਗਾਹ ਤੇ ਬੈਠਾ ਗਾ। ਤੇ ਇੱਧਰ ਲੈ ਵੀ ਕਰਨ ਪੇੜੇ ਕਰੀ ਜਾਂਦਾ ਗਾ। ਸਹੀ ਹੈ, ਸਹੀ ਹੈ।
ਚਲੋ ਚਲੋ, ਮਿੰਟ ਮਾਰੋ।
ਇਹ ਆਪਣਾ ਪੰਜਾਬੀ ਸੱਭਿਆਚਾਰ। ਤੇ ਉਧਰ ਹੁਸਨੇ ਵਰਗੇ ਛਕੀ ਜਾਂਦੇ ਮੰਜੇ ਤੇ ਬੈਠੇ।
ਚੱਕ ਲਾ, ਚੱਕ ਲਾ।
ਇੱਧਰ ਆ ਮੱਦੀ, ਮੱਦੀ ਨੂੰ ਰੋਟੀ ਨਹੀਂ ਥੱਲਣੀ ਆਉਂਦੀ।
ਥੱਲੇ ਰੱਖ ਕੇ ਚੁੱਪੜ ਨੂੰ। ਘਿਓ ਆ ਭੈਣ ਭਜਾ ਦੇ ਸਾਰਿਆਂ ਨੂੰ। ਹਾਂ ਬਸ ਐਂ ਥਾਲ ਵਾਲਾ ਬਸ ਸਹੀ ਹੈ, ਇੰਨੀ ਨਹੀਂ ਕਰੀ ਚੱਲ ਬਹੁਤ ਆ।
ਕਰਨ ਕਰਨ।
ਇਹਦੇ ਉੱਤੇ ਤਾਂ ਨਾ, ਇਹਦੇ ਉੱਤੇ ਤਾਂ।
ਲਓ ਜੀ, ਅੰਮ੍ਰਿਤਸਰ ਜਾਂਦੇ ਹੋਏ ਰਸਤੇ ਵਿੱਚ ਕੋਟਕਪੂਰੇ ਅਸੀਂ ਪਹੁੰਚ ਚੁੱਕੇ ਆ।
ਮੁੰਡੇ ਹੋਏ ਪਏ ਢੇਰੀ।
ਅੱਧੇ ਮੁੰਡੇ ਦੇ ਢੇਰ ਢੇਰੀ ਹੋਏ ਹੋਏ ਆ।
ਅੱਧੇ ਕੀ ਸਾਰੇ, ਤੈਨੂੰ ਮੈਂ ਵੀਡੀਓ ਦਿੰਦਾ, ਤੈਨੂੰ ਸਾਰੇ ਸੁੱਤੇ ਪਏ, ਮੈਂ ਇਕੱਲਾ ਹੀ ਜਾਗਦਾ ਸੀ।
ਅੱਛਾ, ਵੀਡੀਓ ਬਣਾਈ ਆ, ਠੀਕ ਆ। ਤੇ ਮੈਂ ਵੀ ਥੋੜੀ ਝਪਕੀ ਲਾਈ ਹੈਗੀ। ਤੇ ਆਹ ਹੁਣ ਸਾਡਾ ਯਾਦਗਾਰੀ ਚੌਂਕ ਆ ਕੋਟਕਪੂਰੇ ਵਾਲਾ,
ਜਿੱਥੇ ਆਈ ਖੜਦੇ ਹੁੰਦੇ
ਇੱਥੇ ਖੜਦੇ ਹੁੰਦੇ ਸੀ, ਬੱਸਾਂ ਬੁੱਸਾਂ ਉਡੀਕਦੇ ਹੁੰਦੇ ਸੀਗੇ, ਆਉਂਦੇ ਜਾਂਦੇ ਹੁੰਦੇ ਸੀ। ਅੱਜ ਤੋਂ ਘੱਟੋ ਘੱਟ 10 ਸਾਲ ਪਹਿਲਾਂ ਦੀ ਗੱਲ ਆ। ਪਤਾ ਨਹੀਂ ਇੰਨਾ ਟਾਈਮ ਹਨਾ ਉਸਨੇ ਲੰਘ ਗਿਆ ਯਾਰ, ਕਮਾਲ ਦੀ ਗੱਲ ਆ ਹਨਾ।
ਗਰਮੀ ਚ ਵੀ ਖੜਨਾ, ਸਿਆਲਾਂ ਚ ਵੀ ਖੜਨਾ।
ਇਹ ਉਹ ਕੋਟਕਪੂਰਾ। ਹਾਂ, ਠੰਡ ਹੋਵੇ ਗਰਮੀ ਹੋਵੇ ਹਨਾ, ਉਹ ਦਿਨ ਹੀ ਵੱਖਰੀ ਸੀ, ਸਹੀ ਗੱਲ ਆ।
ਵੱਖਰੇ।
ਆ ਗਿਆ ਬੱਤੀਆਂ ਸਾਹਮਣੇ, ਜਿੱਥੇ ਅਸੀਂ ਖੜਦੇ ਹੁੰਦੇ ਸੀਗੇ। ਆ ਢੋਡੇ ਵਾਲੀ ਦੁਕਾਨ ਆ ਵੇ, ਢੋਡਾ ਸਵੀਟਸ। ਤੇ ਆਹ ਚੌਂਕ ਆ ਗਿਆ, ਗੁਰੂ ਤੇਗ ਬਹਾਦਰ ਚੌਂਕ।
ਇੱਥੇ
ਤੇ ਇੱਧਰ ਅਸੀਂ ਇੱਧਰ ਖੜਦੇ ਹੁੰਦੇ ਸੀਗੇ ਪਹਿਲਾਂ, ਆਹ ਬੈਰੀਕੇਡ ਕੁਛ ਨਹੀਂ ਹੁੰਦੇ ਸੀਗੇ ਇੱਥੇ। ਤੇ ਇੱਧਰ ਵੀ ਖੜਦੇ ਹੁੰਦੇ ਸੀ। ਆਹ ਵਾ ਜਿੱਥੇ ਸਵਾਰੀ ਹੁਣ ਵੀ ਖੜੀ ਹੈਗੀ, ਆਹ ਥਾਂ ਤੇ ਖੜਦੇ ਹੁੰਦੇ ਸੀ ਅਸੀਂ। ਯਾਦਾਂ ਹੀ ਰਹਿ ਗਈਆਂ ਯਾਰ ਹਨਾ। ਮੈਂ ਵੀ ਵਾਹਵਾ ਟਾਈਮ ਬਾਅਦ ਇੱਧਰ ਕੋਟਕਪੂਰੇ ਵਾਲੀ ਸਾਈਡ ਗੇੜਾ ਮਾਰਦਾ। ਬੱਸ ਸਟੈਂਡ ਵੀ ਦਿਖਾਉਂਦੇ ਗਾਂਹ ਜਾ ਕੇ ਤੁਹਾਨੂੰ। ਤੇ ਆਹ ਹੁਣ ਤੁਹਾਨੂੰ ਦਿਖਾ ਰਹੇ ਆ ਢੋਡਾ ਸਵੀਟਸ। ਤੇ ਜਿਹੜਾ ਕੋਟਕਪੂਰੇ ਦਾ ਢੋਡਾ ਮਸ਼ਹੂਰ ਆ, ਉਹ ਇਸ ਦੁਕਾਨ ਤੇ ਮਿਲਦਾ ਹੈਗਾ। ਤੇ ਆਹ ਬੱਸ ਸਟੈਂਡ ਆ, ਨਾਲ ਹੀ ਬੱਸ ਸਟੈਂਡ ਆ। ਬੱਸ ਆ ਰਹੀ, ਇੱਧਰੋਂ ਬੱਸਾਂ ਨਿਕਲਦੀਆਂ ਤੇ ਇੱਧਰੋਂ ਅੱਗੇ ਤੋਂ ਬੱਸਾਂ ਅੰਦਰ ਐਂਟਰ ਹੁੰਦੀਆਂ ਹੀ ਆ। ਬੱਸ ਸਟੈਂਡ ਵਿੱਚ ਯਾਰ ਆਪਾਂ ਕੱਢਣਾ ਸੀ ਗੇੜਾ ਹਨਾ।
ਬਾਹਲਾ ਨਾ।
ਤੇ ਇੱਧਰੋਂ ਐਂਟਰ ਹੁੰਦੀਆਂ ਬੱਸਾਂ ਆ ਵੀ। ਆ ਗੰਨੇ ਵਾਲਾ ਬਾਈ, ਜਿਹੜਾ ਗੰਨੇ ਵਾਲਾ ਨਾ, ਆਹ ਇਹਦਾ ਜੂਸ ਵਾਲਾ, ਇਹ ਪੱਕਾ ਹੀ ਇਹਦਾ ਕੰਮ ਆ। ਗੰਨੇ ਵਾਲਾ ਬਾਈ ਇਹ ਪੱਕਾ ਹੀ। ਹਾਂ,
ਉਹ ਚੈਣੀ ਖੇਣੀ ਫੜਦੇ ਹੁੰਦੇ ਸੀ।
ਚੈਣੀ ਖੇਣੀ, ਠੀਕ ਗੱਲ ਹੈ। ਮਣੀ ਮਜ਼ਾਕ ਕਰੀ ਜਾਂਦਾ।
ਨਹੀਂ ਆ ਵੀਰਿਆ।
ਹਾਂ, ਆ ਮੰਦਿਰ ਬਣ ਰਿਹਾ ਬਹੁਤ ਸੋਹਣਾ ਇੱਥੇ।
ਪਾ ਦਿੰਦੇ ਆਪਾਂ।
ਸੋ ਅਸੀਂ ਫਾਈਨਲੀ ਪਹੁੰਚ ਚੁੱਕੇ ਆ ਅੰਮ੍ਰਿਤਸਰ। ਇਹ ਆ ਗੋਲਡਨ ਗੇਟ ਸਾਹਮਣੇ ਤੁਸੀਂ ਦੇਖ ਰਹੇ ਆ। ਤੇ ਇੱਥੋਂ ਸਿਰਫ ਹੀ 10 ਕੁ ਮਿੰਟ ਦਾ ਰਸਤਾ ਰਹਿ ਗਿਆ ਸਾਡਾ ਪੈਲਸ ਦਾ। ਪਹੁੰਚਦੇ ਆ ਪੈਲਸ।
ਸੋ ਜੀ ਅਸੀਂ ਪੈਲਸ ਪਹੁੰਚ ਚੁੱਕੇ ਹਾਂ ਤੇ ਐਂ ਲੱਗ ਰਿਹਾ ਜਿਵੇਂ ਵਾਹਵਾ ਦਿਨ ਹੋ ਗਿਆ ਸਾਨੂੰ ਤੁਰਿਆਂ ਨੂੰ। ਤੇ ਹੁਣ ਬਾਹਰ ਬੰਦੇ ਆਉਣਗੇ, ਮੁੰਡਿਆਂ ਨੂੰ ਸਾਰਿਆਂ ਨੂੰ ਜਦੋਂ, ਤੇ ਫਿਰ ਉਹਨਾਂ ਦੇ ਦਿੰਨੇ ਕੀ ਹਾਲਾਤ ਆ, ਕਿਵੇਂ ਅੰਗੜਾਈਆਂ ਲੈਂਦੇ ਆ। ਮੈਂ ਬਣਾਉਣਾ ਵੀਡੀਓ ਉਹਨਾਂ ਦੀ। ਆ ਹੁਣ ਸੀਟੀ ਉੱਤਰਨ ਲੱਗਿਆ, ਦੇਖੋ ਇੱਧਰ ਆ ਮੱਖੀ ਲੈ ਲੈ ਮੇਰਾ ਪੁੱਤ।
ਕਬੱਡੀ।
ਆ ਜਾਓ, ਆ ਜਾਓ, ਉਤਰੋ। ਵਿੱਚ ਉਸਤਾਦ ਸੁੱਤਾ ਹੀ ਪਿਆ ਜੀ, ਬਲਵਿੰਦਰ ਉਸਤਾਦ ਥੱਕਿਆ ਵਾ ਸੁਬਾਹ ਵਿਚਾਰਾ 2-2.5 ਘੰਟੇ ਗੱਡੀ ਲੈ ਗਿਆ। ਲੈ ਹਾਂ ਬਈ ਸੀਟੀ, ਗੋਡੇ ਜੁੜ ਗਏ ਭਰਾ ਮੇਰੇ ਤਾਂ ਆਪ ਪੁੜੇ ਦੁਖੀ ਜਾਂਦੇ ਆ। ਲੈ ਵੀ ਚੈਣਾ ਚੈਣਾ ਵੀ ਅੰਗੜਾਈ ਲੈਂਦਾ ਹੋਇਆ। ਤੁਰਲੇ ਕਰ ਲਓ ਮੇਰੇ ਵੀਰ ਸੈੱਟ, ਭੈੜੇ ਲੱਗਦੇ ਆ।
ਮੁੰਡਾ ਢਿੱਲੀ ਵੀ ਦੁਬਾਰੇ ਜੀ।
ਕੋਈ ਨਹੀਂ, ਬੰਨ੍ਹ ਦਿੰਦੇ ਆ ਪੱਗ ਤੇਰੇ।
ਬੇਹਜਮਾ ਹੋਇਆ ਪਿਆ।
ਤੇ ਇਸ ਪੈਲਸ ਵਿੱਚ ਥੋੜ੍ਹੇ ਦਿਨ ਪਹਿਲਾਂ ਅਸੀਂ ਪ੍ਰੋਗਰਾਮ ਲਾ ਕੇ ਗਏ ਆ ਤੇ ਉਦਣ ਸਿੰਗਰ ਆਇਆ ਸੀ ਹੁਸਤਿੰਦਰ, ਹੁਸਤਿੰਦਰ ਸਿੰਗਰ ਆਇਆ ਸੀਗਾ। ਉਸੇ ਪੈਲਸ ਦੇ ਵਿੱਚ ਹੀ ਅੱਜ ਫੇਰ ਆਂਗੇ। ਅੰਮ੍ਰਿਤਸਰ ਸਾਹਿਬ
ਮਜ਼ਾਕ ਨਹੀਂ ਪੜ੍ਹਨੇ।
ਪੈਲਸ ਤੁਹਾਨੂੰ ਦਿਖਾਉਂਦੇ ਆ ਫਿਰ ਜਾ ਕੇ ਅੰਦਰ। ਮੁੰਡਿਆਂ ਨੂੰ ਪਹਿਲਾਂ ਸੈੱਟ ਵੇਟ ਕਰ ਲਈਏ, ਤੁਰਲੇ ਤੁਰਲੇ ਕਰੀਏ ਤਾਂ ਸੈੱਟ, ਫਿਰ ਚੱਲਦੇ ਆ ਪੈਲਸ ਦੇ ਅੰਦਰ, ਦਿਖਾਉਂਦੇ ਆ ਤੁਹਾਨੂੰ ਪੈਲਸ ਦਾ ਨਜ਼ਾਰਾ। ਤੇ ਆ ਪਿੱਛੇ ਪੈਲਸ ਦਾ ਨਾਂ MBS resort ਆ, ਤੁਸੀਂ ਦੇਖ ਰਹੇ ਆ। ਲਓ ਜੀ, ਪੈਲਸ ਪਹੁੰਚ ਚੁੱਕੇ ਆ ਤੇ ਆਹ ਦੇਖੋ ਪੈਲਸ ਦੇ ਨਜ਼ਾਰੇ, ਬਹੁਤ ਖੂਬਸੂਰਤ ਆ ਪੈਲਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਾਰੇ ਭਰਾਵਾਂ YouTube ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਓਨਰ ਮਾਨ ਸਾਹਿਬ ਅੱਜ ਗੁੱਸਾ ਕਰ ਗਏ, ਨਿੱਕੇ ਨਿੱਕੇ ਗੱਲਾਂ ਦਾ ਆਪਾਂ ਇਹਨਾਂ ਨੂੰ ਅੱਜ ਤੋਂ ਬਾਅਦ ਨਹੀਂ ਛੇੜਿਆ ਕਰਨਾ। ਸੌਰੀ ਮਾਨ ਸਾਹਿਬ।
ਮਾਫ ਕੀਤਾ ਤੈਨੂੰ। ਆ ਦੇਖੋ ਅੰਦਰ ਦਾ ਮਾਹੌਲ। ਤੇ ਇੱਧਰ ਕਰਨ ਬੈਠਾ ਵਿਚਾਰਾ, ਕਹਿੰਦਾ ਮੇਰੇ ਗੋਡੇ ਦੁਖੀ ਜਾਂਦੇ ਆ।
ਸ਼ੇਰ ਆ ਕੇ ਦੋ।
ਕਰਨ ਵਿਚਾਰਾ ਕਹਿੰਦਾ ਮੇਰੇ ਗੋਡੇ ਦੁਖੀ ਜਾਂਦੇ। ਕੀ ਗੱਲ ਹੋਈ ਕਰਨ ਓਏ?
4-5 ਘੰਟੇ ਬਹਿਣਾ ਸੌਖਾ ਹੈ, ਲੱਤਾਂ ਜੋੜ ਗਏ ਛੱਡੂ।
ਹੁਣ ਤੂੰ ਕੈਮਰਾ ਕਰੀਂ ਬੰਦ। ਜਦੋਂ।